ਇਹ ਦੇਣੇ ਲੈਣੇ ਦਾ ਸੰਬੰਧ ਆ। ਕਿਸੇ ਨੇ ਕੋਈ ਕੁੜੀ ਦਾ ਦੇਣਾ, ਕਿਸੇ ਨੇ ਮੁੰਡੇ ਦਾ ਦੇਣਾ। ਮਾਲੇ ਇੱਕ ਵਾਰੀ ਇੱਕ ਸੰਤ ਆਏ ਸੀ ਸਾਡੇ ਕੋਲੇ, ਬਹੁਤ ਭਗਵੇਂ ਸੀ, ਤੇ ਉਹ ਫਿਰ ਉੱਥੇ ਠਾਠ 'ਚ ਰਾਤ ਵੀ ਰਹੇ ਸੀ। ਪੁਰਾਣੇ ਠਾਠ ਦੀ ਗੱਲ ਆ। ਤੇ ਗੁਰਮੁਖੋ ਉਹ ਮਾਸਟਰ ਜੀ ਨਾਲ ਆਏ ਸੀ, ਕੋਟਕਪੂਰੇ ਵਾਲੇ ਮਾਸਟਰ ਜੀ ਦੇ ਨਾਲ। ਤੇ ਕਹਿੰਦੇ ਸੀ ਮੈਂ ਵੀ ਜਿਹੜੇ ਮਹਾਂਪੁਰਖ ਹਰਖੋਵਾਲ ਵਾਲੇ ਆ ਉਹਨਾਂ ਦੀ ਸੰਗਤ ਕੀਤੀ। ਮੈਂ ਕਿਹਾ ਰੰਗ ਨਹੀਂ ਚੜ੍ਹਿਆ? ਕਹਿੰਦੇ ਨਹੀਂ, ਮੈਂ ਜਪਦਾ ਹੁੰਦਾ। ਮੈਂ ਹੋਰ ਕੋਈ ਫੁਰਨਾ? ਕਹਿੰਦੇ ਹੁਣ ਫੁਰਨਾ ਇੱਕੋ ਹੀ ਆ, ਦੋ ਗਰੀਬ ਘਰ ਦੀਆਂ ਕੁੜੀਆਂ ਲਈਆਂ ਵੀਆਂ ਤੇ ਉਹ ਫਿਰ ਮੇਰੀ ਸੇਵਾ ਵੀ ਕਰਦੀਆਂ, ਉਹਨਾਂ ਦਾ ਚੰਗੀ ਤਰ੍ਹਾਂ ਵਧੀਆ ਵਿਆਹ ਕਰਨਾ, ਫੁਰਨਾ ਇਹੀ ਹੈ। ਮੈਂ ਕੀ ਲੋੜ ਸੀ ਜੇ ਤੂੰ ਕਰਾਇਆ ਨਹੀਂ ਤੇ ਸਾਧੂ ਹੋਇਆ, ਭਗਵੇਂ ਲੀੜੇ ਪਾਏ, ਤੈਨੂੰ ਇਸ ਜਾਲ 'ਚ ਪੈਣ ਦੀ ਕੀ ਲੋੜ ਸੀ? ਹਾਂ, ਕਹਿੰਦਾ ਨਹੀਂ, ਮੇਰਾ ਮਨ ਸੀ ਵੀ ਜਿਹੜੇ ਸੇਵਾ ਆਉਂਦੀ ਹੈ ਸੰਗਤਾਂ ਦੀ ਕਿਸੇ ਚੰਗੇ ਪਾਸੇ ਲੱਗ ਜਾਵੇ। ਸਭ ਤੋਂ ਚੰਗਾ ਪਾਸਾ ਸੀ ਮੈਂ ਅਖੰਡ ਪਾਠ ਕਰਾਈ ਜਾਂਦਾ, ਸਹਿਜ ਪਾਠ ਪਾਠੀ ਰੱਖ ਕੇ ਕਰਾਈ ਜਾਂਦਾ, ਉਹ ਤੇਰੇ ਜਮ੍ਹਾਂ ਸੀ। ਇਹ ਦੇਣੇ ਲੈਣ ਦਾ ਸੰਬੰਧ ਹੈ, ਦੇਣੇ ਲੈਣ ਦਾ। ਉਹ ਕਹਿੰਦੇ ਕੀ ਦੇਣਾ ਲੈਣਾ ਸਾਨੂੰ? ਕਹਿੰਦੇ ਮੈਂ ਸਾਧੂ ਹਾਂ, ਮੈਂ ਪਿੱਛੇ ਜਾਂਦਾ, ਕੀ ਦੇਣਾ ਲੈਣਾ, ਮੇਰਾ ਨਿਬੜਿਆ ਨਹੀਂ, ਅਸੀਂ ਹਜ਼ੂਰ ਵੱਲ ਧਿਆਨ ਧਰਿਆ। ਬਾਬਾ ਜੀ ਕਹਿੰਦੇ ਨਹੀਂ ਨਿਬੜਿਆ। ਮੈਂ ਕਿਹਾ ਨਹੀਂ ਨਿਬੜਿਆ ਕਿਉਂ? ਮੋਹ ਵਿਆਪਾ, ਕੁੜੀਆਂ ਦਾ ਮੋਹ ਵਿਆਪਾ ਮਾਇਆ ਜਾਲ, ਹਜੇ ਮਾਇਆ ਦਾ ਜਾਲ ਹੈ। ਅੱਗੇ ਧਾਰਨਾ ਲਾਉਂਦੇ ਮਾਇਆ ਦਾ ਜੰਜਾਲ ਪੈ ਗਿਆ, ਬੰਦਾ ਨਾਮ ਦੇ ਜਪਣ ਨੂੰ ਆਇਆ। ਮੈਂ ਕਿ ਇਹ ਗਊਆਂ ਸੀ ਤੇਰੀਆਂ ਕੁੜੀਆਂ ਜਿਹੜੀਆਂ ਲਈਆਂ ਵੀ ਆ, ਇਹ ਗਰੀਬ ਘਰ ਦੀਆਂ ਗਊਆਂ ਸੀ, ਜਦੋਂ ਦੁੱਧ ਦੇਣੋਂ ਹਟ ਗਈਆਂ ਉਦੋਂ ਤੋਂ ਅਵਾਰਾ ਛੱਡਤੀਆਂ, ਅਵਾਰਾ ਛੱਡਤੀਆਂ, ਉਹ ਗਈਆਂ ਮਰ ਤੇ ਤੇਰੇ 'ਚ ਰਹੀ ਸੁਰਤੀ, ਸੁਰਤੀ, ਤੇ ਇਸ ਕਰਕੇ ਉਹ ਫਿਰ ਹੁਣ ਕੁੜੀਆਂ ਬਣ ਗਈਆਂ। ਜਿੰਨਾ ਤੂੰ ਦੁੱਧ ਪੀਤਾ ਉਹਦਾ ਕਰਜ਼ਾ ਮੋੜਨਾ, ਇਹਨਾਂ ਦਾ ਵਿਆਹ ਕਰਨਾ। ਕਹਿੰਦਾ ਅੱਛਾ। ਕਹਿੰਦੇ ਕਈ ਕਈ ਮੌਕੇ ਗਊਆਂ ਦਾ ਮੈਨੂੰ ਵੀ ਸੁਪਨਾ ਆਉਂਦਾ। ਉਹ ਕਹਿੰਦਾ ਤੇ ਇਹ ਲਾਹਾ ਸਾਧੂ ਵੀ ਬਣਿਆ, ਭਗਵੇਂ ਲੀੜੇ ਵੀ, ਧੋਤੀ ਬੰਨੀ, ਉਹਨੂੰ ਧੋਤੀ ਬੰਨ੍ਹਦੇ ਹੋ, ਪੱਗ ਮਾਲਾ ਵੀ ਹੱਥ 'ਚ, ਗਲ 'ਚ ਵੀ ਮਾਲਾ। ਵੇਖੋ ਇਹ ਇੰਨਾ ਜਾਲ ਔਖਾ ਹੈ ਸਾਸਨ ਮਾਤ ਲੋਕ ਦਾ। ਆਓ ਆਪਾਂ ਮਨ ਨੂੰ ਮੋੜੋ ਮੋੜੋ, ਜਿੰਨਾ ਮੁੜ ਜੇ ਥੋੜਾ ਹੈ, ਆਖੇ ਲੱਗੋ। ਇਹ ਸਮਾਂ ਐਵੇਂ ਚਲਿਆ ਜਾਂਦਾ ਹੈ। ਪਿਛਲਾ ਮੋਹ ਦਾ ਜਾਲ ਨਾ ਬੁਰਾ ਹੈ, ਬਹੁਤ ਭੈੜਾ ਜਾਲ ਹੈ। ਮੋਹ ਦਾ ਜਾਲ ਤਾਂ ਅਸੀਂ ਐਵੇਂ ਪਾ ਦਿੰਦੇ ਕਿ ਇੱਥੇ ਆਉਣ ਵਾਲੇ ਹੈ।